ਅੱਜ ਦਾ ਸਾਇੰਸਦਾਨ ਇਹ ਗੱਲ ਮੰਨਦਾ ਹੈ ਕਿ ਪਹਿਲਾਂ ਇੱਥੇ ਗੈਸਾਂ ਹੀ ਗੈਸਾਂ ਸੀ, ਫੇਰ ਇੱਕ ਧਮਾਕਾ ਹੋਇਆ, ਪਾਣੀ ਬਣਿਆ। ਇਹ ਸਾਡੀ ਧਰਤੀ ਇੱਕ ਗ੍ਰਹਿ ਹੌਲੀ ਹੌਲੀ ਉਸ ਪਾਣੀ ਦੇ ਵਿੱਚ ਠੰਡੀ ਹੋ ਗਈ। ਪਾਣੀ ਦੇ ਵਿੱਚੋਂ ਜੀਵ ਨਿਕਲ ਕੇ ਧਰਤੀ ਤੇ ਫਿਰਨ ਲੱਗ ਪਏ। ਹੌਲੀ ਹੌਲੀ ਇਹ ਮਨੁੱਖ ਹੋਂਦ ਦੇ ਵਿੱਚ ਆ ਗਿਆ। ਪਾਣੀ ਬਣਿਆ, ਪਾਣੀ ਦੇ ਵਿੱਚੋਂ ਜੀਵ ਨਿਕਲੇ ਤੇ ਹੌਲੀ ਹੌਲੀ ਧਰਤੀ ਤੇ ਵਿਚਰ ਕੇ ਇਹ ਮਨੁੱਖ ਹੋਂਦ ਵਿੱਚ ਆ ਗਿਆ। ਪਹਿਲਾਂ ਇੱਥੇ ਗੈਸਾਂ ਹੀ ਗੈਸਾਂ ਸੀ, ਧਮਾਕਾ ਹੋਇਆ, ਪਾਣੀ ਬਣਿਆ, ਉਸ ਪਾਣੀ ਦੇ ਵਿੱਚੋਂ ਅਸੀਂ ਜੀਵ ਨਿਕਲੇ। ਬਾਣੀ ਇਹ ਕਹਿੰਦੀ ਹੈ ਕਿ ਪਹਿਲਾਂ ਪਾਣੀ ਜੀਉ ਹੈ, ਜਿਤ ਹਰਿਆ ਸਭ ਕੋਈ, ਕਿ ਪਾਣੀ ਇੱਕ ਜੀਵ ਹੈ। ਅੱਜ ਦਾ ਸਾਇੰਸਦਾਨ ਇਹ ਗੱਲ ਮੰਨਦਾ ਹੈ ਕਿ ਇਤਨਾ ਸ੍ਰਿਸ਼ਟੀ ਪੈਦਾ ਹੋ ਗਈ, ਜੀਵ ਇਸ ਤਰ੍ਹਾਂ ਪੈਦਾ ਹੋ ਗਿਆ। ਪਰ ਗੁਰੂ ਨਾਨਕ ਸਾਹਿਬ ਨੇ ਬਹੁਤ ਚਿਰ ਪਹਿਲਾਂ ਇਹ ਗੱਲ ਕਹਿ ਦਿੱਤੀ। ਮਹਾਰਾਜ ਕਹਿੰਦੇ ਉਸ ਸੱਚੇ ਤੋਂ ਇਹ ਹਵਾ ਬਣੀ, ਜਿਹਨੂੰ ਅਸੀਂ ਗੈਸ ਕਹਿੰਦੇ ਹਾਂ। ਇੱਥੋਂ ਫਿਰ ਪਾਣੀ ਬਣਿਆ। ਉਹਨੇ ਤਿੰਨ ਭਵਨ ਸਾਜ ਦਿੱਤੇ, ਜਿਹਨੂੰ ਅਸੀਂ ਕਹਿੰਦੇ ਆ ਕਿ ਪਤਾਲ, ਧਰਤੀ ਆ ਤੇ ਆਕਾਸ਼। ਉਹਨੇ ਜੀਵ ਪੈਦਾ ਕਰ ਦਿੱਤੇ। ਮਹਾਰਾਜ ਕਹਿੰਦੇ, ਗੁਰੂ ਨਾਨਕ ਸਾਹਿਬ ਕਹਿੰਦੇ, ਤੇ ਹਰ ਇੱਕ ਜੀਵ ਦੇ ਵਿੱਚ ਉਹ ਫਿਰ ਬੈਠਾ ਹੈ। ਗੁਰਮਤਿ ਕਹਿੰਦੀ, ਜਿਹੜੀਆਂ ਗੱਲਾਂ ਸਾਇੰਸ ਅੱਜ ਕਹਿੰਦੀ ਹੈ, ਗੁਰਬਾਣੀ ਨੇ ਬਹੁਤ ਚਿਰ ਪਹਿਲਾਂ ਕਹਿ ਦਿੱਤੀ। ਸਾਇੰਸ ਅਸਲ ਵਿੱਚ ਗੁਰਬਾਣੀ ਦੀ ਹੀ ਵਿਆਖਿਆ ਕਰ ਰਹੀ ਹੈ। ਇਹ ਗੱਲ ਵੱਖਰੀ ਹੈ ਕਿ ਨਾ ਅਸੀਂ ਇਸ ਗੁਰਬਾਣੀ ਨੂੰ ਪੜ੍ਹ ਕੇ ਸਮਝ ਸਕੇ ਹਾਂ ਤੇ ਨਾ ਸਮਝਾ ਸਕੇ ਹਾਂ ਦੂਜਿਆਂ ਨੂੰ। ਸਾਚੇ ਤੇ ਪਵਨਾ ਭਇਆ, ਗੁਰੂ ਨਾਨਕ ਸਾਹਿਬ ਕਹਿੰਦੇ, ਗੁਰੂ ਨਾਨਕ ਸਾਹਿਬ ਦਾ ਬਚਨ ਹੈ, ਸਾਚੇ ਤੇ ਪਵਨਾ ਭਇਆ, ਪਵਨੈ ਤੈ ਜਲ ਹੋਏ। ਜਲ ਤੇ ਤ੍ਰਿਭਵਨ ਸਾਜਿਆ, ਘਟ ਘਟ ਜੋਤ ਸਮੋਏ। ਮਹਾਰਾਜ ਕਹਿੰਦੇ ਇਸ ਤਰ੍ਹਾਂ ਸ੍ਰਿਸ਼ਟੀ ਪੈਦਾ ਹੋਈ। ਸਾਚੇ ਤੇ ਪਵਨਾ ਭਇਆ, ਸੱਚੇ ਤੋਂ ਹਵਾ ਪੈਦਾ ਹੋਈ, ਪਵਨੈ ਤੇ ਜਲ ਹੋਏ, ਕਹਿੰਦੇ ਫਿਰ ਉੱਥੋਂ ਜਲ ਬਣਿਆ। ਜਲ ਤੇ ਤ੍ਰਿਭਵਨ ਸਾਜਿਆ, ਤਿੰਨ ਭਵਨ, ਪਤਾਲ, ਧਰਤੀ, ਉੱਪਰਲਾ ਤਲ ਜਿੱਥੇ ਅਸੀਂ ਬੈਠੇ ਹਾਂ, ਆਕਾਸ਼। ਘਟ ਘਟ ਜੋਤ ਸਮੋਏ। ਮਹਾਰਾਜ ਕਹਿੰਦੇ ਉਹ ਹਰ ਇੱਕ ਹਿਰਦੇ ਵਿੱਚ ਬੈਠਾ ਹੈ, ਹਰ ਇੱਕ ਥਾਂ ਤੇ ਬੈਠਾ। ਕੋਈ ਵੀ ਥਾਂ ਇਸ ਤਰ੍ਹਾਂ ਦੀ ਨਹੀਂ ਹੈ ਜਿੱਥੇ ਰੱਬ ਨਹੀਂ ਬੈਠਾ।
ਉਹਨੇ ਇਹ ਸ੍ਰਿਸ਼ਟੀ ਇਸ ਤਰ੍ਹਾਂ ਸਾਜੀ, ਗੁਰੂ ਨਾਨਕ ਸਾਹਿਬ ਕਹਿੰਦੇ। ਤੇ ਅੱਜ ਦਾ ਸਾਇੰਸਦਾਨ ਵੀ ਇਹ ਮੰਨਦਾ ਹੈ। ਸਾਇੰਸ ਗੁਰਬਾਣੀ ਦੀ ਹੀ ਵਿਆਖਿਆ ਕਰਦੀ ਹੈ। ਇਸ ਕਰਕੇ ਇਹ ਆਖਿਆ ਜਾਂਦਾ ਹੈ ਕਿ ਸਿੱਖੀ ਨਵੇਂ ਯੁੱਗ ਦਾ ਧਰਮ ਹੈ। ਜਿਉਂ-ਜਿਉਂ ਸਾਇੰਸ ਤਰੱਕੀ ਕਰਦੀ ਜਾਂਦੀ ਹੈ ਨਾ, ਗੁਰਮਤਿ ਦੀਆਂ ਗੱਲਾਂ, ਗੁਰਬਾਣੀ ਦੀਆਂ ਗੱਲਾਂ ਪ੍ਰਗਟ ਹੋ ਰਹੀਆਂ ਨੇ। ਜਿਹੜੀਆਂ ਗੱਲਾਂ, ਜਿਹੜੇ ਬਚਨ ਗੁਰੂ ਸਾਹਿਬਾਨਾਂ ਨੇ ਪਹਿਲਾਂ ਗੁਰਬਾਣੀ ਵਿੱਚ ਕਹਿ ਦਿੱਤੇ, ਉਹ ਸਾਇੰਸਦਾਨਾਂ ਤੇ ਕਹਿੰਦੀ ਹੈ। ਇਹ ਸਾਇੰਸਦਾਨਾਂ ਤੇ ਕਹਿੰਦੀ ਹੈ, ਸਾਇੰਸ ਵਾਲੇ ਕਹਿੰਦੇ ਨੇ ਅੱਜ। ਅਸਲ ਵਿੱਚ ਗੁਰਬਾਣੀ ਦੀ ਹੀ ਵਿਆਖਿਆ ਹੋ ਰਹੀ ਹੈ।